ਕਾਨਫਰੰਸ ਰੱਖੀ ਗਈ ਹੈ, ਇਸ ਦਾ ਅਹਿਮ ਮਕਸਦ ਕੀ ਹੈ?
ਅਹਿਮ ਮਕਸਦ ਤਾਂ ਇਹ ਹੈ ਜੀ ਵੀ ਅੱਜ ਤੱਕ ਆਪਣੇ ਪੰਜਾਬ ਦੇ ਵਿੱਚ ਜਿਹੜੀ ਸਮਾਜਵਾਦੀ ਪਾਰਟੀ ਦਾ ਆਗਾਜ਼ ਹੋਇਆ ਹੈ, ਅੱਜ ਤੋਂ ਸਮਾਜਵਾਦੀ ਪਾਰਟੀ ਜਿਹੜੀ ਹੈ ਹਰ ਆਮ ਪਬਲਿਕ ਦੇ ਵਿੱਚ ਵਿਚਰੇਗੀ। ਹਰ ਪਬਲਿਕ ਦਾ ਜਿਹੜਾ ਸੁੱਖ ਦੁੱਖ ਉਹ ਅੱਜ ਤੋਂ ਬਾਅਦ ਸਮਾਜਵਾਦੀ ਪਾਰਟੀ ਦਾ ਹੋਵੇਗਾ ਤੇ ਪੰਜਾਬ ਦੇ ਹਰ ਘਰ ਤੱਕ ਜਲਦ ਤੋਂ ਜਲਦ ਇਸ ਪਾਰਟੀ ਦਾ ਵਿਚਾਰਧਾਰਾ, ਇਸ ਪਾਰਟੀ ਦਾ ਨਾਮ ਤੇ ਸ੍ਰੀ ਕਾਂਸੀ ਰਾਮ ਜੀ ਦੀ ਜਿਹੜੀ ਸੋਚ ਪਿਛਲੇ ਸਮੇਂ ਦੇ ਵਿੱਚ ਉੱਠੀ ਸੀ ਤੇ ਉਹ ਦਬੀ ਗਈ ਸੀ, ਤੇ ਉਹ ਸੋਚ ਨੂੰ ਦੁਬਾਰੇ ਲੋਕਾਂ ਨੂੰ ਯਾਦ ਕਰਾਉਣ ਵਾਸਤੇ ਮੈਂ ਇਸ ਪਾਰਟੀ ਦਾ ਆਗਾਜ਼ ਕੀਤਾ ਹੈ ਤੇ ਪੰਜਾਬ ਦੇ ਵਿੱਚ ਇਹ ਪਾਰਟੀ ਆ ਚੁੱਕੀ ਹੈ ਤੇ ਹੁਣ ਹਰ ਇਲੈਕਸ਼ਨ, ਚਾਹੇ ਉਹ ਵਿਧਾਨ ਸਭਾ ਦਾ ਹੋਵੇ, ਚਾਹੇ ਉਹ ਐਮਸੀ ਦਾ ਹੋਵੇ, ਚਾਹੇ ਉਹ ਨਗਰ ਨਿਗਮ ਦਾ ਹੋਵੇ, ਸਾਡੀ ਪਾਰਟੀ ਉਹਦੇ ਵਿੱਚ ਆਪਣੀ ਨਾਮਜ਼ਦਗੀ ਦਰਜ ਕਰਾਏਗੀ ਤੇ ਸਾਡੀ ਪਾਰਟੀ ਹਰ ਘਰ ਤੱਕ ਜਾਏਗੀ। ਮੈਂ ਤਾਂ ਸਿਰਫ ਫਿਲਹਾਲ ਇੰਨੀ ਹੀ ਗੱਲ ਕਹਾਂਗਾ ਕਿ ਜਿਹੜੇ ਆਏ ਨੇ ਉਹ ਕੀ ਕਰਕੇ ਗਏ ਨੇ, ਕੀ ਨਹੀਂ ਕਰਕੇ ਗਏ, ਆਮ ਲੋਕਾਂ ਦੇ ਸਾਹਮਣੇ ਹੈਗਾ ਹੈ। ਆਮ ਲੋਕਾਂ ਨੂੰ ਉਹਨਾਂ ਦੇ ਬਾਰੇ ਪਤਾ ਹੈ ਕਿ ਉਹਨਾਂ ਨੇ ਅੱਛਾ ਕੀਤਾ ਜਾਂ ਮਾੜਾ ਕੀਤਾ ਹੈ। ਮੈਂ ਕਿਸੇ ਨੂੰ ਕੁਝ ਨਹੀਂ ਇਸ ਵਿਸ਼ੇ ਤੇ ਨਹੀਂ ਕਹੂੰਗਾ, ਪਰ ਇੰਨਾ ਜ਼ਰੂਰ ਕਹੂੰਗਾ ਕਿ ਮੈਂ ਬਹੁਤ ਜਲਦ ਹੀ ਪੰਜਾਬ ਦੇ ਵਿੱਚ ਕੁਝ ਇਹੋ ਜਿਹਾ ਕਰੂੰਗਾ ਜਿਸ ਤੋਂ ਪੰਜਾਬ ਦਾ ਹਰ ਵਿਅਕਤੀ ਪ੍ਰਭਾਵਿਤ ਹੋਵੇਗਾ ਤੇ ਹਰ ਵਿਅਕਤੀ ਜਿਹੜਾ ਅੱਜ ਇਹ ਕਹਿੰਦਾ ਕਿ ਰਾਜਨੀਤੀ ਬਹੁਤ ਚੰਗੀ ਚੀਜ਼ ਨਹੀਂ ਹੈਗੀ ਜਾਂ ਰਾਜਨੀਤਿਕ ਲੋਕਾਂ ਨੇ ਸਾਡੇ ਦੇਸ਼ ਨੂੰ ਲੁੱਟ ਲਿਆ, ਖਾ ਲਿਆ, ਕੁਝ ਵੀ ਕਰ ਲਿਆ, ਮੈਂ ਇਹ ਨਹੀਂ ਕਹੂੰਗਾ। ਮੈਂ ਸਿਰਫ ਲੋਕਾਂ ਤੋਂ ਪਿਆਰ ਪਾਊਂਗਾ ਤੇ ਲੋਕਾਂ ਨੂੰ ਪਿਆਰ ਦਊਂਗਾ ਤੇ ਲੋਕਾਂ ਦਾ ਹਰ ਕੰਮ ਕਰਵਾਊਂਗਾ। ਮੈਂ ਸਿਰਫ ਆਪਣੇ ਬਾਰੇ ਕਹਿ ਸਕਦਾ ਕਿ ਮੈਂ ਕੀ ਕਰ ਸਕਦਾ। ਮੈਨੂੰ ਸਿਰਫ ਇੰਨਾ ਪਤਾ ਕਿ ਮੈਂ ਇੱਕ ਲੋਕਾਂ ਦਾ ਸੇਵਾਦਾਰ ਹੋ ਕੇ ਹੀ ਇਸ ਉਹਦੇ ਵਿੱਚ ਆਇਆ।
ਪੰਜਾਬ
ਹਲਕਾ ਡੇਰਾਬੱਸੀ ਵਾਸਤੇ ਕਿਆ ਸੋਚਿਆ? ਮੇਨ ਜਿਹੜਾ ਉਰੇ ਹੈਗਾ, ਪੋਲਿਊਸ਼ਨ ਦਾ ਬਹੁਤ ਬੜਾ ਮੁੱਦਾ ਉਰੇ ਰਿਹਾ, ਸਾਰੀਆਂ ਸਰਕਾਰਾਂ ਆਉਂਦੀ ਰਹੀਆਂ, ਅੱਜ ਦਾ ਕੁਝ ਵੀ ਨਹੀਂ ਹੋਇਆ।
ਸਰ, ਇਸ ਤਰ੍ਹਾਂ ਹੈ, ਸਭ ਤੋਂ ਪਹਿਲਾਂ ਗੱਲ ਤਾਂ ਇਹ ਹੈ ਕਿ ਮੈਂ ਇੱਕ ਪੱਤਰਕਾਰ ਦੇ ਤੌਰ ਤੇ ਡੇਰਾਬੱਸੀ ਦੇ ਵਿੱਚ ਪਹਿਲਾਂ ਹੀ ਸੇਵਾਵਾਂ ਨਿਭਾ ਰਿਹਾ। ਹਰ ਮੁੱਦੇ ਦਾ ਪਤਾ ਹੈ ਕਿ ਕਿਹੜੇ ਮੁੱਦੇ ਜਿਹੜੇ ਨੇ ਸਾਡੇ ਲੀਡਰ ਉਹਨਾਂ ਨੂੰ ਦੂਰ ਨਹੀਂ ਕਰ ਸਕੇ। ਲੋਕਾਂ ਦੇ ਵਿੱਚ ਜਾ ਕੇ, ਲੋਕਾਂ ਤੋਂ ਵੋਟਾਂ ਲੈ ਕੇ ਤਾਂ ਆਪਣੇ ਆਪਣੇ ਘਰ ਬੈਠ ਕੇ ਜਾ ਕੇ ਜਿੱਤ ਵੀ ਗਏ, ਉਹਨਾਂ ਨੂੰ ਲੋਕਾਂ ਨੇ ਸਰਪ੍ਰਸਤੀਆਂ ਵੀ ਦੇ ਦਿੱਤੀਆਂ, ਪਰ ਕਿਸੇ ਵੀ ਚੀਜ਼ ਨੂੰ ਸੁਧਾਰ ਦੇ ਵਿੱਚ ਨਹੀਂ ਲਿਆ ਸਕੇ। ਪਰ ਮੈਂ ਇਹ ਵਾਅਦਾ ਕਰਦਾ ਕਿ ਜਲਦ ਤੋਂ ਜਲਦ ਲੋਕਾਂ ਦੇ ਹਰ ਮੁੱਦੇ ਨੂੰ ਸਰਕਾਰ ਤੱਕ ਪਹੁੰਚਾ ਕੇ ਸਮਾਧਾਨ ਕਰਨ ਦੀ ਕੋਸ਼ਿਸ਼।